ਆਸਾ ਮਹਲਾ ਪਹਿਲਾ। ਗੁਰਮਤਿ ਸਾਚੀ ਹੁਜਤ ਦੂਰ, ਬਹੁਤ ਸਿਆਣਪ ਲਾਗੈ ਧੂਰ। ਲਾਗੀ ਮੈਲ ਮਿਟੈ ਸਚ ਨਾਏ, ਗੁਰ ਪ੍ਰਸਾਦ ਰਹੈ ਲਿਵ ਲਾਏ। ਹੈ ਹਜ਼ੂਰ ਹਾਜ਼ਰ ਅਰਦਾਸ, ਦੁਖ ਸੁਖ ਸਾਚ ਕਰਤੇ ਪ੍ਰਭ ਪਾਸ। ਰਹਾਉ। ਕੂੜ ਕਮਾਵੈ ਆਵੈ ਜਾਵੈ, ਕਹਿਨ ਕਥਨ ਵਾਰਾ ਨਹੀਂ ਆਵੈ। ਕਿਆ ਦੇਖਾ ਸੂਝ ਬੂਝ ਨ ਪਾਵੈ, ਬਿਨ ਨਾਵੈ ਮਨ ਤ੍ਰਿਪਤ ਨ ਆਵੈ। ਜੋ ਜਨਮੇ ਸੇ ਰੋਗ ਵਿਆਪੇ, ਹਉਮੈ ਮਾਇਆ ਦੁਖ ਸੰਤਾਪੇ। ਸੇ ਜਨ ਬਾਂਚੇ ਜੋ ਪ੍ਰਭ ਰਾਖੇ, ਸਤਿਗੁਰ ਸੇਵ ਅੰਮ੍ਰਿਤ ਰਸ ਚਾਖੇ। ਚਲ ਤੋ ਮਨ ਰਾਖੈ ਅੰਮ੍ਰਿਤ ਚਾਖੈ, ਸਤਿਗੁਰ ਸੇਵ ਅੰਮ੍ਰਿਤ ਸ਼ਬਦ ਭਾਖੈ। ਸਾਚੈ ਸ਼ਬਦ ਮੁਕਤ ਗਤ ਪਾਏ, ਨਾਨਕ ਵਿੱਚੋਂ ਆਪ ਗਵਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਮਹਲਾ ਪਹਿਲਾ, ਪਹਿਲੇ ਪਾਤਸ਼ਾਹ ਜੀ ਦਾ ਆਸਾ ਰਾਗ ਅੰਦਰ ਇਹ 13ਵਾਂ ਸ਼ਬਦ ਹੈ। ਰਹਾਉ ਦੀ ਪੰਕਤੀ ਹੈ, ਹੈ ਹਜ਼ੂਰ ਹਾਜ਼ਰ ਅਰਦਾਸ, ਦੁਖ ਸੁਖ ਸਾਚ ਕਰਤੇ ਪ੍ਰਭ ਪਾਸ। ਓ ਭਾਈ, ਇਸ ਗੱਲ ਦਾ ਯਕੀਨ ਬਣਾ ਲਓ, ਇਸ ਗੱਲ ਤੇ ਪ੍ਰਤੀਤ ਬਣਾ ਲਓ ਕਿ ਪਰਮਾਤਮਾ ਹਾਜ਼ਰ ਹਜ਼ੂਰ ਹੈ। ਹੈ ਹਜ਼ੂਰ ਹਾਜ਼ਰ। ਆਮ ਹਾਲਤਾਂ ਵਿੱਚ ਹਾਜ਼ਰ ਹਜ਼ੂਰ ਬੋਲਦੇ ਹਾਂ, ਪਰ ਗੁਰੂ ਸਾਹਿਬ ਨੇ ਕਾਵਿ ਤੋਲ ਸੰਪੂਰਨ ਕਰਨ ਵਾਸਤੇ ਸ਼ਾਇਦ ਹਜ਼ੂਰ ਹਾਜ਼ਰ ਇਹ ਜ਼ਰੂਰੀ ਹੋਵੇ ਕਾਵਿ ਤੋਲ ਵਾਸਤੇ। ਹੈ ਹਜ਼ੂਰ ਹਾਜ਼ਰ ਅਰਦਾਸ, ਉਹ ਪਰਮਾਤਮਾ ਬਿਲਕੁਲ ਹਾਜ਼ਰ ਹਜ਼ੂਰ ਅੰਗ ਸੰਗ ਹੈ, ਇਸ ਲਈ ਉਸ ਦੇ ਅੱਗੇ ਹੀ ਅਰਦਾਸ ਕਰਨੀ ਬਣਦੀ ਹੈ। ਉਹ ਹੀ ਸਾਡੀ ਹਰ ਅਰਦਾਸ ਹਰ ਘੜੀ ਹਰ ਪਲ ਸੁਣ ਸਕਦਾ ਹੈ। ਕੋਈ ਵੀ ਦੁਨਿਆਵੀ ਰਿਸ਼ਤਾ, ਨਾਤਾ, ਦੋਸਤ, ਮਿੱਤਰ ਹਰ ਘੜੀ ਹਰ ਪਲ ਸਾਡੇ ਨਾਲ ਨਹੀਂ ਹੋ ਸਕਦੇ, ਪਰ ਪ੍ਰਭੂ ਹਰ ਵੇਲੇ ਸਾਡੇ ਅੰਗ ਸੰਗ ਹਾਜ਼ਰ ਨਾਜ਼ਰ ਸਾਡੇ ਨਾਲ ਹੈ। ਉਸੇ ਅੱਗੇ ਹਰ ਸਮੇਂ ਲੋੜ ਪੈਣ ਤੇ ਉਸ ਦੇ ਅੱਗੇ ਅਰਦਾਸ ਕਰਨੀ ਚਾਹੀਦੀ ਹੈ। ਦੁੱਖ ਸੁੱਖ ਸਾਚ ਕਰਤੇ ਪ੍ਰਭ ਪਾਸ, ਸਾਡੇ ਸਾਰੇ ਦੁੱਖ ਸੁੱਖ ਉਸ ਕਰਤੇ ਪਾਸ ਪਾ, ਉਹ ਸਭ ਜਾਣਦਾ ਹੈ। ਸਾਡਾ ਕੀ ਦੁੱਖ ਹੈ, ਸਾਨੂੰ ਕਿਵੇਂ ਸੁੱਖ ਹੋਣਾ ਹੈ, ਇਹ ਸਾਰੀ ਖੇਡ ਉਹ ਜਾਣਦਾ ਹੈ। ਬਲਕਿ ਦੁੱਖ ਜਾਂ ਸੁੱਖ ਮਿਲਦੇ ਨੇ ਉਸ ਦੇ ਹੁਕਮ ਵਿੱਚ, ਉਸ ਦੇ ਭਾਣੇ, ਉਸ ਦੇ ਰਜ਼ਾ ਵਿੱਚ ਹੀ ਮਿਲਦੇ ਨੇ। ਇਸ ਲਈ ਇਹਨਾਂ ਦੀ ਨਿਵਰਤੀ ਲਈ ਅਰਦਾਸ ਇੱਕ ਪਰਮਾਤਮਾ ਅੱਗੇ ਹੀ ਫੱਬਦੀ ਹੈ, ਕਿਤੇ ਹੋਰ ਤਰਲਿਆਂ ਦੀ ਲੋੜ ਨਹੀਂ, ਕਿਉਂਕਿ ਉਹ ਹੀ ਸਭ ਤੋਂ ਜ਼ਿਆਦਾ ਸਾਡਾ ਨਜ਼ਦੀਕੀ ਹੈ, ਉਹ ਹੀ ਸਾਡੇ ਸਾਰੇ ਦੁੱਖ ਸੁੱਖ ਦੂਰ ਕਰਨ ਦੇ ਸਮਰੱਥ ਹੈ। ਇਸ ਲਈ ਉਸ ਪ੍ਰਭੂ ਨਾਲ ਸਾਂਝ ਬਣ ਜਾਂਦੀ ਹੈ। ਇਸ ਜ਼ਰੀਏ ਦੁੱਖ ਵਿੱਚ ਉਸ ਦੀ ਯਾਦ ਆਉਂਦੀ ਹੈ ਤੇ ਉਸ ਵੇਲੇ ਉਹ ਹੀ ਦੁੱਖ ਵਿੱਚ ਆਈ ਯਾਦ ਹੀ ਸਾਡੇ ਜੀਵਨ ਨੂੰ ਸਫਲ ਕਰਨ ਦਾ ਇੱਕ ਸਾਧਨ ਬਣ ਜਾਂਦੀ ਹੈ। ਤੋ ਇਹ ਦੁੱਖ ਸੁੱਖ ਵਿੱਚ ਪ੍ਰਭੂ ਅੱਗੇ ਅਰਦਾਸ, ਇੱਕ ਵਾਹਿਗੁਰੂ ਅੱਗੇ ਅਰਦਾਸ ਬਣਦੀ ਹੈ, ਜੋ ਸਾਡੇ ਅੰਗ ਸੰਗ ਹਾਜ਼ਰ ਨਾਜ਼ਰ ਹੈ। ਐਵੇਂ ਥਾਂ ਥਾਂ ਡੇਰਿਆਂ ਤੇ ਧੱਕੇ ਖਾਣ ਦੀ ਲੋੜ ਨਹੀਂ। ਗੁਰਮਤਿ ਸਾਚੀ ਹੁਜਤ ਦੂਰ, ਪਰ ਜੇ ਬੰਦੇ ਨੂੰ ਇਹ ਗੁਰਮਤਿ ਸੱਚੀ ਅੰਦਰ ਆ ਜਾਏ, ਸੱਚੀ ਗੱਲ ਉਹਨਾਂ ਦੀ ਹਕੀਕਤ ਉਹਨਾਂ ਨੂੰ ਸਮਝ ਆ ਜਾਏ ਕਿ ਦੁੱਖ ਸੁੱਖ ਕੇਵਲ ਇੱਕ ਪਰਮਾਤਮਾ ਦੇ ਹੱਥ ਹਨ, ਤੇ ਉਹ ਸਾਡੇ ਹਾਜ਼ਰ ਨਾਜ਼ਰ ਹੈ, ਇਹ ਗਿਆਨ ਜਿਸ ਨੂੰ ਆ ਜਾਏ, ਹੁਜਤ ਦੂਰ, ਉਹਦੇ ਅੰਦਰ ਹੁਜਤ ਮੁੱਕ ਜਾਂਦੀ ਹੈ। ਉਹ ਫਿਰ ਮਨ ਮਰਜ਼ੀ ਦੀਆਂ ਇਤਰਾਜ਼ਬਾਜ਼ੀਆਂ, ਹੁਜਤਬਾਜ਼ੀਆਂ, ਉਲਾਮੇ ਇਹ ਬੰਦ ਕਰ ਦਿੰਦਾ ਹੈ। ਇੱਕ ਵਿਸ਼ਵਾਸ ਨਾਲ ਇਸ ਮਾਰਗ ਤੇ ਤੁਰ ਪੈਂਦਾ ਹੈ। ਬਹੁਤ ਸਿਆਣਪ ਲਾਗੈ ਧੂਰ, ਤੇ ਦੁਨੀਆਦਾਰੀ ਵਾਲੀਆਂ ਗੱਲਾਂ, ਚਤੁਰਾਈ ਵਾਲੀਆਂ, ਬਹੁਤ ਸਿਆਣਪਾਂ ਮਾਰਦਾ ਫਿਰੇ ਬੰਦਾ, ਲਾਗੈ ਧੂਰ, ਇਹਦੇ ਨਾਲ ਵਿਕਾਰਾਂ ਦੀ ਮੈਲ ਹੀ, ਧੂੜ ਹੀ ਲੱਗਦੀ ਹੈ, ਮੈਲ ਹੀ ਲੱਗਦੀ ਹੈ। ਇਹਦੇ ਨਾਲ ਜੀਵਨ ਕਦੇ ਸੁਚੱਜਾ ਨਹੀਂ ਬਣ ਸਕਦਾ। ਆਪਣੇ ਮਨ ਮਰਜ਼ੀ ਦੀ ਸਿਆਣਪਾਂ ਮਾਰਦੇ ਫਿਰੀਏ ਤੇ ਗੁਰੂ ਦੀ ਗੱਲ ਦੀ ਕਦਰ ਨਾ ਕਰੀਏ, ਅਗਰ ਪ੍ਰਭੂ ਨੂੰ ਹਾਜ਼ਰ ਨਾਜ਼ਰ ਨਾ ਜਾਣ ਕੇ ਉਸ ਭੈ ਭਾਵ ਨੂੰ ਜ਼ਿੰਦਗੀ ਨਾ ਜੀਏ ਔਰ ਦੁੱਖ ਸੁੱਖ ਦਾ ਕਰਤਾ ਔਰ ਹਰਤਾ ਉਹਨੂੰ ਨਾ ਮੰਨੀਏ, ਤਾਂ ਫਿਰ ਇਹ ਬਹੁਤ ਸਾਡੀ ਜਿਹੜੀ ਸਿਆਣਪ ਹੈ, ਲਾਗੈ ਧੂਰ, ਇਹਦੇ ਨਾਲ ਵੀ ਸਾਡਾ ਮਨ ਪਵਿੱਤਰ ਨਹੀਂ ਹੋ ਸਕਦਾ, ਆਤਮਾ ਪਵਿੱਤਰ ਨਹੀਂ ਹੋ ਸਕਦਾ, ਮੈਲਾ ਹੀ ਰਹਿੰਦਾ ਹੈ। ਲਾਗੀ ਮੈਲ ਮਿਟੈ ਸਚ ਨਾਏ, ਤੇ ਫਿਰ ਇਹ ਜਿਹੜੀ ਵਿਕਾਰੀ ਮੈਲ, ਦੂਜੇ ਭਾਵ ਦੀ, ਹਉਮੈ ਦੀ ਮੈਲ ਲੱਗੀ ਹੁੰਦੀ ਹੈ, ਇਹ ਮਿਟੈ ਸਚ ਨਾਏ। ਉਸ ਪਰਮਾਤਮਾ ਦੇ ਸੱਚੇ ਨਾਮ ਵਿੱਚ, ਉਸ ਹਸਤੀ ਵਿੱਚ ਸਿਦਕ ਬਣਾਇਆ, ਭਰੋਸਾ ਬਣਾਇਆ, ਪ੍ਰਤੀਤ ਬਣਾਇਆ, ਉਸ ਨੂੰ ਹਾਜ਼ਰ ਨਾਜ਼ਰ ਮਹਿਸੂਸ ਕੀਤਿਆਂ ਹੀ ਇਹ ਮਿਟਦੀ ਹੈ ਜਿਹੜੀ ਮੈਲ ਹੈ। ਇਸ ਤਰ੍ਹਾਂ ਨਹੀਂ ਮਿਟਦੀ। ਇਸ ਤਰ੍ਹਾਂ ਬੰਦਾ ਆਪਣੀ ਮੈਂ ਨੂੰ ਅੱਗੇ ਲੈ ਕੇ ਹੋਰ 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 ਐਸੇ ਕਰਮ ਕਰਦਾ ਜਾਂਦਾ ਹੈ, ਜਿਹਦੇ ਨਾਲ ਇਹ ਵਿਕਾਰੀ ਬਣਦਾ ਜਾਂਦਾ ਹੈ, ਪ੍ਰਭੂ ਤੋਂ ਦੂਰ ਹੁੰਦਾ ਜਾਂਦਾ ਹੈ। ਗੁਰ ਪ੍ਰਸਾਦ ਰਹੈ ਲਿਵ ਲਾਏ। ਹਾਂ, ਜੇ ਗੁਰੂ ਦੀ ਕਿਰਪਾ ਹਾਸਲ ਕਰੇ, ਗੁਰੂ ਦੀ ਬਾਣੀ ਤੋਂ ਇਹ ਦਾਤ ਲਵੇ, ਇਸ ਆਤਮ ਗਿਆਨ ਦੀ, ਸੱਚੇ ਗਿਆਨ ਦੀ, ਪਰਮਾਤਮਾ ਦੀ ਹਾਜ਼ਰ ਨਾਜ਼ਰਤਾ ਦੀ, ਇਸ ਅਨੁਭਵ ਨੂੰ ਲਵੇ ਗੁਰ ਪ੍ਰਸਾਦ, ਫਿਰ ਰਹੈ ਲਿਵ ਲਾਏ, ਫਿਰ ਉਹ ਇਹਦੇ ਵਿੱਚ ਉਹਦੀ ਲਿਵ ਲੱਗ ਸਕਦੀ ਹੈ ਇਸ ਗੱਲ ਵਿੱਚ ਕਿ ਉਹ ਪਰਮਾਤਮਾ ਹੀ ਹਾਜ਼ਰ ਨਾਜ਼ਰ, ਅੰਗ ਸੰਗ ਸਹਾਈ ਹੈ, ਉਹ ਸਾਰੇ ਦੁੱਖਾਂ ਸੁੱਖਾਂ ਦਾ ਮਾਲਕ ਹੈ। ਕੂੜ ਕਮਾਵੈ ਆਵੈ ਜਾਵੈ, ਪਰ ਜਿਤਨੀ ਦੇਰੀ ਬੰਦਾ ਇਸ ਸੱਚ ਨੂੰ ਭੁੱਲ ਕੇ ਕੂੜ ਦੀ ਕਮਾਈ ਕਰਦਾ ਰਹਿੰਦਾ ਹੈ, ਸੰਸਾਰ ਨੂੰ ਆਪਣੇ ਸੁੱਖਾਂ ਦੇ ਸਾਧਨ ਸਮਝਦਾ ਹੈ, ਕਿਸੇ ਨੂੰ ਆਪਣੇ ਦੁੱਖ ਦਾ ਕਾਰਨ ਸਮਝਦਾ ਹੈ, ਇਤਨੀ ਦੇਰੀ ਉਹਦੀ ਕਮਾਈ ਕੂੜੀ ਹੀ ਰਹਿੰਦੀ ਹੈ। ਕੂੜ ਕਮਾਵੈ ਆਵੈ ਜਾਵੈ, ਫਿਰ ਆਉਂਦਾ ਜਾਂਦਾ ਰਹਿੰਦਾ, ਜਨਮ ਮਰਨ ਦਾ ਗੇੜਾ ਬਣਿਆ ਰਹਿੰਦਾ ਹੈ। ਕਹਿਨ ਕਥਨ ਵਾਰਾ ਨਹੀਂ ਆਵੈ, ਆਪਣੇ ਕਹਿਨ ਕਥਨ 'ਚ ਹੀ ਉਸ ਨੂੰ ਵਾਰੀ ਨਹੀਂ ਦੇਣ ਦਿੰਦਾ, ਦੂਏ ਨੂੰ ਬੋਲਣ ਨਹੀਂ ਦਿੰਦਾ। ਬੰਦਾ ਬਹੁਤੀਆਂ ਗੱਲਾਂ, ਬੇਮਤਲਬੀਆਂ ਗੱਲਾਂ, ਜਿਹਦੇ ਨਾਲ ਉਹਦੇ ਜੀਵਨ ਵਿੱਚ ਕੋਈ ਉਸਾਰੀ ਨਹੀਂ ਹੋਣੀ, ਕੋਈ ਸੁਚੱਜਾ ਜੀਵਨ ਨਹੀਂ ਬਣਨਾ, ਉਹਨਾਂ ਪਿੱਛੇ ਪਿਆ ਰਹਿੰਦਾ। ਕਹਿਨ ਕਥਨ ਵਾਰਾ ਨਹੀਂ ਆਵੇ, ਬੇਮਤਲਬੀਆਂ, ਬੇਹਿਸਾਬੀਆਂ ਗੱਲਾਂ ਕਰਦਾ ਰਹਿੰਦਾ। ਗੁਰਮੁਖ ਬੋਲੇ ਸੋ ਥਾਇ ਪਵੈ, ਮਨਮੁਖ ਕਿਛ ਥਾਇ ਨਾ ਪਾਈ। ਉਸ ਮਨਮੁਖ ਦੀ ਗੱਲਾਂ ਦਾ ਕੋਈ ਥੋਰ ਠਿਕਾਣਾ ਨਹੀਂ ਹੁੰਦਾ। ਕਿਆ ਦੇਖਾ ਸੂਝ ਬੂਝ ਨਾ ਆਵੈ, ਕੀ ਦੇਖਿਆ ਉਸਨੇ? ਇੱਥੇ ਖਿਆਲ ਰੱਖਿਓ, ਕਿਆ ਦੇਖਾਂ ਅਗਰ ਬੋਲਾਂਗੇ ਨਾ, ਕੰਨੇ ਤੇ ਬਿੰਦੀ ਬੋਲਾਂਗੇ ਤੇ ਅਰਥ ਗਲਤ ਹੋ ਜਾਏਗਾ। ਕਿਆ ਦੇਖਾਂ, ਮੈਂ ਕੀ ਦੇਖਾਂ, ਇਹ ਨਹੀਂ ਅਰਥ। ਕਿਆ ਦੇਖਾ, ਉਸਨੇ ਕੀ ਦੇਖਿਆ? ਮਤਲਬ ਉਸਨੇ ਕੁਝ ਸਮਝਿਆ, ਦੇਖਿਆ ਨਹੀਂ ਕਿ ਜੀਵਨ ਦੀ ਹਕੀਕਤ ਕੀ ਹੈ, ਸੱਚ ਕੀ ਹੈ। ਕਿਆ ਦੇਖਾ ਸੂਝ ਬੂਝ ਨਾ ਪਾਵੈ, ਇਸੇ ਵਾਸਤੇ ਉਸਨੂੰ ਕੋਈ ਸੂਝ ਬੂਝ ਪ੍ਰਾਪਤ ਨਹੀਂ ਹੁੰਦੀ।
ਸੰਸਾਰ ਦੀ ਜਦੋਂ ਹਕੀਕਤ ਨਹੀਂ ਸਮਝਦਾ ਸਤਿਗੁਰ ਦੀ ਮੱਤ ਲੈ ਕੇ। ਬਿਨ ਨਾਵੈ ਮਨ ਤ੍ਰਿਪਤ ਨ ਆਵੈ, ਨਾਮ ਤੋਂ ਵਾਂਝਾ ਰਹਿ ਜਾਂਦਾ ਹੈ। ਨਾਮ ਤੋਂ ਭਾਵ ਉਸ ਪ੍ਰਭੂ ਦੀ ਹੋਂਦ, ਹਸਤੀ, ਉਸ ਦੇ ਅਨੁਭਵ ਤੋਂ ਵਾਂਝਾ ਰਹਿ ਜਾਂਦਾ ਹੈ। ਤੋ ਅਨੁਭਵ ਤੋਂ ਬਿਨਾਂ ਜੀਵਨ ਮਨ ਵਸ ਨਹੀਂ ਆਉਂਦਾ। ਮਨ ਵਿਕਾਰਾਂ ਵੱਲੇ ਭੱਜਿਆ ਰਹਿੰਦਾ ਹੈ, ਆਪਣੀ ਇੱਕ ਵੱਖਰੀ ਹੋਂਦ, ਵੱਖਰੀ ਹਸਤੀ ਹਉਮੈ ਬਣੀ ਰਹਿੰਦੀ ਹੈ। ਤੇ ਉਸ ਹੂੰ ਵਿੱਚ ਹੀ ਜੋ ਵੀ ਕਰਮ ਕਰਦਾ ਹੈ, ਉਹ ਕਰਮ ਉਹਦੇ ਗੁਰਮਤਿ ਨਹੀਂ ਬਣਦੇ, ਮਨਮਤ ਹੀ ਬਣੇ ਰਹਿੰਦੇ ਨੇ। ਬਿਨ ਨਾਵੈ ਮਨ ਤ੍ਰਿਪਤ ਨਾ ਆਵੈ, ਮਨ ਤ੍ਰਿਪਤ ਨਹੀਂ ਹੁੰਦਾ, ਮਨ ਟਿਕਾਉ ਵਿੱਚ ਨਹੀਂ ਹੁੰਦਾ, ਮਨ ਹਰ ਵੇਲੇ ਭੁੱਖਾ ਹੀ ਰਹਿੰਦਾ ਹੈ, ਕਿਸੇ ਪਾਸੋਂ ਵੀ ਤ੍ਰਿਪਤ ਨਹੀਂ ਹੁੰਦਾ। ਜਿਸ ਕਦੇ ਇੱਕ ਚੀਜ਼ ਲਈ ਤਰਸਦਾ ਹੈ, ਉਹ ਪ੍ਰਾਪਤ ਹੁੰਦੀ ਹੈ, ਬੜਾ ਖੁਸ਼ ਹੁੰਦਾ ਇੱਕ ਦੋ ਦਿਨ, ਉਸ ਤੋਂ ਬਾਅਦ ਆਸਤੇ ਆਸਤੇ ਸਹਿੰਦੜ ਹੋ ਕੇ ਉਹ ਤੋਂ ਅੱਗੇ ਦੂਜੀ ਚੀਜ਼ ਲੱਭਣ ਲੱਗ ਪੈਂਦਾ ਹੈ। ਦੂਜੀ ਵਾਲੇ ਪਾਸੇ ਕੋਈ ਚਾਰ ਦਿਨ ਪਚਦਾ, ਫਿਰ ਉਹ ਸਹਿੰਦੜ ਹੋ ਜਾਂਦਾ ਹੈ, ਫਿਰ ਕੋਈ ਤੀਜੀ ਚੀਜ਼ ਵਾਲੇ ਪਾਸੇ, ਮਤਲਬ ਇਹਨੂੰ ਟਿਕਾਉ ਨਹੀਂ ਮਿਲਦਾ। ਮਨ ਦੀ ਭਟਕਣਾ ਬਣੀ ਰਹਿੰਦੀ ਹੈ। ਬਿਨ ਨਾਵੈ ਮਨ ਤ੍ਰਿਪਤ ਨਾ ਆਵੈ, ਮਨ ਤ੍ਰਿਪਤ ਨਹੀਂ ਹੁੰਦਾ, ਮਨ ਨੂੰ ਸਹਿਜ ਨਹੀਂ ਮਿਲਦਾ, ਟਿਕਾਉ ਨਹੀਂ ਮਿਲਦਾ। ਜੋ ਜਨਮੇ ਸੋ ਰੋਗ ਵਿਆਪੇ, ਹਉਮੈ ਮਾਇਆ ਦੂਖ ਸੰਤਾਪੇ। ਜੋ ਵੀ ਸੰਸਾਰ ਤੇ ਇੱਕ ਜਨਮ ਲੈ ਕੇ ਆਉਂਦਾ ਹੈ, ਸੇ ਰੋਗ ਵਿਆਪੇ, ਉਹ ਰੋਗ ਉਹਨਾਂ ਨੂੰ ਵਿਆਪ ਜਾਂਦਾ ਹੈ। ਕਿਹੜਾ? ਇਹੀ ਦੂਜੇ ਭਾਵ ਦਾ, ਮੋਹ ਮਾਇਆ ਦਾ, ਹਉਮੈ ਦਾ, ਇਹ ਰੋਗ। ਹਉਮੈ ਮਾਇਆ ਦੁੱਖ ਸੰਤਾਪੇ, ਹਉਮੈ ਮਾਇਆ ਦੀ ਭਖਲ ਜਿਹੜੀ ਹੈ, ਇਹ ਬੰਦੇ ਨੂੰ ਇਹ ਦੁੱਖ ਤੇ ਸੰਤਾਪ ਬਣ ਜਾਂਦੀ ਹੈ। ਇਹਦੇ ਵਿੱਚ ਹੀ ਦੁਖੀ ਹੋਏ ਸੰਤਾਪੇ ਰਹਿੰਦੇ ਨੇ ਜੀਵ। ਸੇ ਜਨ ਬਾਂਚੇ ਜੋ ਪ੍ਰਭ ਰਾਖੇ। ਇੱਥੋਂ ਉਹੀ ਬੰਦੇ ਬਚਦੇ ਨੇ ਜੋ ਪ੍ਰਭੂ ਜਿਨ੍ਹਾਂ ਨੂੰ ਰੱਖ ਲਏ, ਮਿਹਰ ਕਰ ਲਏ। ਉਹ ਰੱਖੇਗਾ ਕਿਸ ਨੂੰ? ਜਿਹੜਾ ਉਸ ਪ੍ਰਭੂ ਨੂੰ ਹਾਜ਼ਰ ਹਜ਼ੂਰ ਮੰਨ ਕੇ ਅਰਦਾਸ ਕਰੇਗਾ, ਜਿਹੜਾ ਇਹ ਸਮਝੇਗਾ ਕਿ ਮੇਰੇ ਦੁੱਖ ਸੁੱਖ ਸਾਰੇ ਤੇ ਕਰਤੇ ਪਾਸ ਹਨ ਤੇ ਮੈਂ ਉਸ ਪ੍ਰਮਾਤਮਾ ਦਾ ਬਣ ਕੇ ਰਵਾਂ। ਭਲਾ ਉਹ ਸਾਡਾ ਹਰਿ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਇ ਜਗਤ ਦਿਖਾਇਆ। ਭਲਾ ਮਾਤਾ ਪਿਤਾ ਵੀ ਕਦੇ ਆਪਣੇ ਬੱਚੇ ਦਾ ਬੁਰਾ ਚਾਹੁੰਦੇ ਨੇ? ਤੇ ਉਹ ਮਾਤਾ ਪਿਤਾ ਸਮਾਨ ਹੈ, ਤੇ ਮੈਂ ਉਹਦੀ ਗੋਦ ਦਾ ਹੀ ਨਿੱਘ ਕਿਉਂ ਨਾ ਮਾਣਾਂ, ਮੈਂ ਉਹਦੀ ਹਾਜ਼ਰ ਨਾਜ਼ਰਤਾ ਦਾ ਆਨੰਦ ਕਿਉਂ ਨਾ ਲਵਾਂ? ਤੇ ਜਿਹੜਾ ਇਹ ਕਰਦਾ ਹੈ, ਉਹ ਫਿਰ ਉਹ ਜਿਹਨੂੰ ਫਿਰ ਪ੍ਰਭੂ ਦੀ ਰਾਖੀ ਹੋ ਜਾਂਦੀ ਪ੍ਰਭੂ ਵੱਲੋਂ, ਫਿਰ ਉਹ ਬਚ ਜਾਂਦਾ ਹੈ, ਇਸ ਦੂਜੇ ਭਾਵ ਵਾਲੇ ਦੁੱਖ ਸੰਤਾਪੇ ਚੋਂ ਬਚ ਜਾਂਦਾ ਹੈ। ਸਤਿਗੁਰ ਸੇਵ ਅੰਮ੍ਰਿਤ ਰਸ ਚਾਖੈ, ਕਿਉਂਕਿ ਫਿਰ ਉਹ ਸਤਿਗੁਰ ਦੀ ਸੇਵਾ ਕਰਦਾ ਹੈ। ਸਤਿਗੁਰ ਦੀ ਸੇਵਾ ਕੀ ਹੈ? ਸਤਿਗੁਰੂ ਕੀ ਹੈ? ਬਾਣੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਦਰਜ ਮਹਾਂਪੁਰਸ਼ਾਂ ਦੀ ਬਾਣੀ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਪਰ ਬਾਣੀ ਦੀ ਸੇਵਾ ਕਰਨੀ ਕੀ ਹੈ? ਬਾਣੀ ਪੜ੍ਹਨੀ, ਵਿਚਾਰਨੀ, ਬਾਣੀ ਅਨੁਸਾਰ ਜੀਵਨ ਜਿਉਣਾ, ਬਾਣੀ ਦੀ ਰਹਿਬਰੀ ਵਿੱਚ ਜ਼ਿੰਦਗੀ ਜਿਉਣੀ, ਮਨ ਦੀ ਰਹਿਬਰੀ ਵਿੱਚ ਨਹੀਂ। ਮਨ ਦਾ ਕੋਈ ਵਸਾਹ ਨਹੀਂ। ਜਿਹੜਾ ਬਾਣੀ ਦੀ ਰਹਿਬਰੀ ਵਿੱਚ ਚੱਲਦਾ ਹੈ, ਇਹ ਹੈ ਸਤਿਗੁਰ ਦੀ ਸੇਵਾ। ਅੰਮ੍ਰਿਤ ਰਸ ਚਾਖੈ, ਫਿਰ ਉਸ ਨੂੰ ਆਤਮਿਕ ਰਸ, ਆਤਮਿਕ ਆਨੰਦ ਪ੍ਰਾਪਤ ਹੁੰਦਾ ਹੈ। ਫਿਰ ਉਹ ਪ੍ਰਭੂ ਨਾਮ ਦਾ ਰਸ ਚੱਖਦਾ ਹੈ, ਉਸ ਸੱਚਾਈ ਦਾ ਰਸ ਅਨੁਭਵਤਾ ਵਿੱਚ ਉਸ ਨੂੰ ਮਿਲਦਾ ਹੈ।
ਚਲਤੋ ਮਨ ਰਾਖੈ ਅੰਮ੍ਰਿਤ ਚਾਖੈ। ਚਲਤੋ ਮਨ ਜਿਹੜਾ ਤੁਰਿਆ ਹੀ ਰਹਿੰਦਾ, ਭਟਕਿਆ ਹੀ ਰਹਿੰਦਾ, ਸੰਸਾਰ ਦੇ ਪਦਾਰਥਾਂ ਲਈ ਭਟਕਦਾ, ਇਸ ਮਨ ਨੂੰ ਅਗਰ ਉਹ ਠਾਕ ਲਵੇ, ਰਾਖ ਲਵੇ, ਬਸ ਵਿੱਚ ਕਰ ਲਵੇ, ਮਨ ਜੀਤੈ ਜਗ ਜੀਤ ਕਰ ਲਵੇ, ਅੰਮ੍ਰਿਤ ਚਾਖੈ, ਫਿਰ ਉਹ ਇਸ ਆਤਮਿਕ ਰਸ ਨੂੰ ਚੱਖਦਾ ਹੈ। ਉਸ ਨੂੰ ਫਿਰ ਆਤਮਿਕ ਆਨੰਦ ਹੈ, ਬਾਣੀ ਪੜ੍ਹਨ ਦਾ ਆਨੰਦ ਹੈ, ਬਾਣੀ ਸੁਣਨ ਦਾ ਆਨੰਦ ਹੈ, ਬਾਣੀ ਅਨੁਸਾਰ ਜੀਵਨ ਜਿਉਣ ਦਾ ਆਨੰਦ ਹੈ। ਉਸ ਨੂੰ ਸਮਝ ਆ ਜਾਂਦੀ ਹੈ ਆਨੰਦ ਦੀ, ਸਹੀ ਸਹੀ ਸਾਧਨ ਆਨੰਦ ਦਾ, ਇਹ ਸੱਚੀ ਬਾਣੀ ਗੁਰੂ ਕੀ ਹੈ। ਉਹ ਫਿਰ ਉਹਦਾ ਮਨ ਟਿਕ ਜਾਂਦਾ ਹੈ, ਸਹਿਜ ਵਿੱਚ ਆ ਜਾਂਦਾ ਹੈ ਤੇ ਫਿਰ ਅੰਮ੍ਰਿਤ ਰਸ ਅੰਦਰ ਪੈਦਾ ਹੁੰਦਾ ਹੈ, ਆਤਮਿਕ ਆਨੰਦ ਪੈਦਾ ਹੁੰਦਾ ਹੈ। ਸਤਿਗੁਰ ਸੇਵ ਅੰਮ੍ਰਿਤ ਸ਼ਬਦ ਭਾਖੈ। ਬਸ ਜਿਹੜੀ ਗੱਲ ਪਿੱਛੇ ਆਈ, ਸਤਿਗੁਰ ਸੇਵ ਅੰਮ੍ਰਿਤ ਰਸ ਚਾਖੈ, ਉਹੀ ਸਤਿਗੁਰ ਸੇਵ ਅੰਮ੍ਰਿਤ ਸ਼ਬਦ ਭਾਖੈ। ਫਿਰ ਸਤਿਗੁਰ ਦੀ ਸੇਵਾ ਦੇ ਕਾਰਨ ਉਹ ਜਿਹੜੇ ਮੁਖੋਂ ਸ਼ਬਦ ਬੋਲਦਾ ਹੈ, ਉਹ ਅੰਮ੍ਰਿਤਮਈ ਹੁੰਦੇ ਨੇ, ਜੀਵ ਨੂੰ ਅਮਰ ਕਰਨ ਵਾਲੇ, ਆਤਮਿਕ ਮੌਤ ਮਰਨ ਵਾਲੇ ਬਚਨ ਨਹੀਂ ਹੁੰਦੇ ਉਹ। ਉਹ ਧਰਮ ਦੇ ਬਚਨ ਹੁੰਦੇ ਨੇ ਜਿਹੜੇ ਆਤਮਿਕ ਜ਼ਿੰਦਗੀ ਬਖਸ਼ਦੇ ਨੇ। ਸਾਚੈ ਸ਼ਬਦ ਮੁਕਤ ਗਤ ਪਾਏ। ਸਾਚੇ ਸ਼ਬਦ ਦੀ ਰਾਹੀਂ ਹੀ ਉਹ ਮੁਕਤੀ ਪ੍ਰਾਪਤ ਕਰਦਾ ਹੈ ਇਹਨਾਂ ਦੂਜੇ ਭਾਵ ਤੋਂ, ਮੋਹ ਮਾਇਆ ਤੋਂ, ਹਉਮੈ ਤੋਂ, ਵਿਕਾਰਾਂ ਤੋਂ, ਅਗਿਆਨਤਾ ਤੋਂ। ਇੱਥੇ ਸ਼ਬਦ ਦੇ ਦੱਦੇ ਨੂੰ ਸਿਹਾਰੀ ਹੈ, ਭਾਵ ਸੱਚੇ ਸ਼ਬਦ ਦੇ ਰਾਹੀਂ, ਸੱਚੇ ਸ਼ਬਦ ਦੇ ਲੜ ਲੱਗ ਕੇ, ਗੁਰਬਾਣੀ ਦੇ ਲੜ ਲੱਗ ਕੇ, ਗੁਰਬਾਣੀ ਨੂੰ ਜੀਵਨ ਦਾ ਆਧਾਰ ਬਣਾ ਕੇ ਮੁਕਤ ਗਤ ਪਾਵੈ, ਉੱਚੀ ਆਤਮਿਕ ਗਤੀ ਪ੍ਰਾਪਤ ਕਰਦਾ, ਆਤਮਿਕ ਅਵਸਥਾ ਪ੍ਰਾਪਤ ਕਰਦਾ ਹੈ ਤੇ ਵਿਕਾਰਾਂ ਤੋਂ ਮੁਕਤ ਹੋ ਜਾਂਦਾ ਹੈ। ਇਹ ਹੈ ਜੀਵਨ ਮੁਕਤ। ਬਈ ਜਿਉਂਦੇ ਜੀ ਪਹਿਲੇ ਅਸੀਂ ਦੂਜੇ ਭਾਵ ਤੋਂ ਮੁਕਤ ਹੋਈਏ, ਸਰੀਰਕ ਦੇਹ ਅਧਿਆਸ ਤੋਂ ਮੁਕਤ ਹੋਈਏ, ਹਉਮੈ ਤੋਂ ਮੁਕਤ ਹੋਈਏ, ਫਿਰ ਹੀ ਕੋਈ ਅਗਰ ਸੰਸਾਰ ਤਿਆਗਿਆਂ ਜਨਮ ਮਰਨ ਦਾ ਗੇੜ, ਫਿਰ ਹੀ ਉਸ ਤੋਂ ਤਭੀ ਮੁਕਤੀ ਹੁੰਦੀ ਹੈ। ਏਥੈ ਜਾਣੈ ਸੋ ਜਾਇ ਸਿਜਾਣੈ, ਹੋਰ ਫੱਕੜ ਹਿੰਦੂ ਮੁਸਲਮਾਣੈ। ਕੇਵਲ ਹਿੰਦੂ ਮੁਸਲਮਾਨ ਜਾਂ ਸਿੱਖ ਆਖਣ ਨਾਲ ਗੱਲ ਨਹੀਂ ਬਣਨੀ। ਮੁਕਤ ਪ੍ਰਾਪਤ ਕਰਨੀ ਹੈ ਸ਼ਬਦ ਦੇ ਲੜ ਲੱਗ ਕੇ, ਸ਼ਬਦ ਦੇ ਰਾਹੀਂ ਹੀ ਇਸ ਦੂਜੇ ਭਾਵ ਤੋਂ ਮੁਕਤ ਹੋਣਾ, ਹਉਮੈ ਤੋਂ ਮੁਕਤ ਹੋਣਾ, ਇਹ ਹੈ ਫਿਰ ਆਤਮਗਤ ਇਸੇ ਜ਼ਿੰਦਗੀ ਵਿੱਚ ਬਣਦੀ ਹੈ। ਇੱਥੇ ਜਿਹਦੀ ਜ਼ਿੰਦਗੀ ਬਣ ਗਈ, ਉਹ ਅੱਗੇ ਵੀ ਜਾ ਕੇ ਇੱਥੇ ਜਿਸ ਨੇ ਅਨੁਭਵ ਕਰ ਲਿਆ, ਫਿਰ ਉਹ ਸਰੀਰ ਤਿਆਗੇ ਵੀ ਉਸ ਅਨੁਭਵ ਵਾਲੀ ਦੁਨੀਆ ਵਿੱਚ ਹੀ ਉਸ ਦੀ ਸੁਰਤੀ ਜਾਂਦੀ ਹੈ। ਫਿਰ ਉਹ ਜੋਤੀ ਜੋਤ ਰਲੀ ਸੰਪੂਰਨ ਥੀਆ ਵਾਲੀ ਅਵਸਥਾ ਬਣਦੀ ਹੈ। ਨਾਨਕ ਵਿੱਚੋਂ ਆਪ ਗਵਾਏ। ਇਹ ਕੌਣ ਕਰ ਸਕਦਾ ਹੈ? ਜਿਹਨੂੰ ਪਰਮਾਤਮਾ ਦੀ ਮਿਹਰ ਹੋ ਜਾਏ, ਸਤਿਗੁਰ ਦੀ ਸੇਵਾ 'ਚ ਉਸ ਨੂੰ ਵਿੱਚੋਂ ਆਪ ਗਵਾਏ। ਆਪਣਾ ਆਪਾ, ਆਪਣੀ ਜਿਹੜੀ ਇੱਕ ਵੱਖਰੀ ਹੋਂਦ ਬਣੀ ਬੈਠੀ ਸੀ, ਪ੍ਰਭੂ ਨਾਲੋਂ ਆਪਣੇ ਆਪ ਨੂੰ ਕੁਝ ਹੋਰ ਸਮਝਦਾ ਸੀ, ਵੱਖਰਾ ਮਹਿਸੂਸ ਕਰਦਾ ਸੀ। ਹੁਣ ਇਹ ਇੱਕ ਮਿਕਤਾ ਚੱਲੀ, ਅਬ ਤੋ ਜਾਏ ਚੜ੍ਹੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਕੋਈ ਨ ਸਕੈ ਪਛਾਨੀ ਵਾਲੀ। ਉਸ ਅਵਸਥਾ ਤੇ ਜਾ ਕੇ ਪੁੱਛਦਾ, ਆਪਣਾ ਆਪਾ ਤੂੰ, ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੂੰ ਤਤ ਤੂੰ ਵਾਲੀ ਅਵਸਥਾ ਤੇ ਪਹੁੰਚਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।